ਹਾਂਜੀ, ਅਸਲਾਮ ਵਾਲੇਕੁਮ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਆਪ ਸਭ ਦਾ ਸਾਡੇ ਚੈਨਲ ਪੰਜ ਪੀਰ ਸਰਕਾਰ ਤੇ। ਦੁਆ ਫਰਿਆਦ ਕਰਦੇ ਹਾਂ ਆਪ ਸਾਰੇ ਤੰਦਰੁਸਤ ਠੀਕ ਠਾਕ ਹੋਵੋਗੇ। ਸੋ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਇੱਕ ਧਰਨ ਕੀਲਣ ਦਾ ਮੰਤਰ। ਧਰਨ ਨਾਲਾਂ ਨਾਭੀ ਜਿਹਨੂੰ ਕਹਿ ਦਿੰਦੇ ਆ, ਨਲ ਤਾਂ ਚਲੋ ਥੋੜ੍ਹਾ ਜਿਹਾ ਹੋਰ ਪਾਸੇ ਨੂੰ ਹੁੰਦੇ ਆ, ਨਾਭੀ ਜਿਹਨੂੰ ਕਹਿ ਦਿੰਦੇ ਆ ਧੁੰਨੀ ਹੇਠ ਧਰਨ ਆਮ ਤੌਰ 'ਤੇ ਸਾਰੇ ਜਾਣਦੇ ਹੀ ਆ, ਠੀਕ ਹੈ ਜੀ। ਉਹਨੂੰ ਕੀਲਣ ਦਾ ਮੰਤਰ ਇਹ ਅੱਜ ਕੱਲ੍ਹ ਆਮ ਤੌਰ 'ਤੇ ਹਰੇਕ ਦੀ ਪਈ ਜਾਂਦੀ ਆ, ਭਾਵੇਂ ਕੋਈ ਖੁਰਾਕ ਖਾਂਦਾ ਭਾਵੇਂ ਨਹੀਂ ਖਾਂਦਾ, ਠੀਕ ਆ ਜੀ। ਕਿਉਂਕਿ ਖੁਰਾਕਾਂ ਤਾਂ ਚਲੋ ਜਿਹੜੀਆਂ ਹੈਗੀਆਂ ਹੈਗੀਆਂ, ਖੁਰਾਕਾਂ ਵੀ ਸਪਰੇਆਂ ਰਿਆਂ ਵਾਲੀਆਂ ਆ, ਉਨੀ ਮਜ਼ਬੂਤ ਖੁਰਾਕਾਂ ਹੈ ਨਹੀਂ ਗੀਆਂ। ਕੋਈ 100 'ਚ ਇੱਕ ਅੱਧਾ ਹੁੰਦਾ ਜਿਹੜਾ ਇਹ ਤੋਂ ਚੀਜ਼ ਤੋਂ ਬਚਿਆ ਹੋਵੇ। ਕਿਸੇ ਨਾ ਕਿਸੇ ਉਮਰ 'ਚ ਆ ਕੇ ਜਦੋਂ ਸਰੀਰ ਕਮਜ਼ੋਰਾ ਪੈਂਦਾ ਆ, ਬਿਮਾਰ ਢਿੱਲੇ ਹੋ ਕੇ ਹਟਦੇ ਆ, ਜਾਂ ਉੱਦਾਂ ਵੀ ਕਈਆਂ ਦੇ ਨੋਰਮਲੀ ਪੈਂਦੀ ਓ ਰਹਿੰਦੀ ਆ। ਸੰਗ੍ਰਹਿਣੀ ਵਾਲੇ ਮਰੀਜ਼ਾਂ ਦੇ ਕੁਝ ਜ਼ਿਆਦਾ ਹੀ ਪੈਂਦੀ ਆ, ਜਿਨ੍ਹਾਂ ਨੂੰ ਪੇਟ ਦੇ ਦੁੱਖ ਰੋਗ ਹੁੰਦੇ ਆ, ਦਵਾਈਆਂ ਬੂਟੀਆਂ ਖਾਂਦੇ ਰਹਿੰਦੇ ਆ, ਪਤਾ ਲੱਗਦਾ ਨਹੀਂ ਹੁੰਦੀ, ਅਸਲ 'ਚ ਧਰਨ ਹਿੱਲੀ ਵੀ ਆ, ਠੀਕ ਆ ਜੀ। ਧਰਨ ਦੇ ਹਿੱਲਣ ਦੇ ਨਾਲ ਲੈਟਰਿੰਗ ਵੱਟ ਪੈ ਕੇ ਆਉਣਾ ਜਾਂ ਬਹੁਤ ਕੁਛ ਇਹਦੇ ਨਾਲ ਹੁੰਦਾ, ਉਲਟੀ ਆਉਣੀ, ਮਨ ਘਬਰਾਉਣਾ, ਗੈਸ ਬਣਨੀ, ਇਹ ਬੜੀ ਨਾਮੁਰਾਦ ਜਿਹੀ ਚੀਜ਼ ਆ। ਇਹ ਤਾਂ ਬੰਦੇ ਨੂੰ ਪੈਰੋਂ ਕੱਢ ਦਿੰਦੀ ਹੈ, ਇੰਨੀ ਖਤਰਨਾਕ ਚੀਜ਼ ਆ ਇਹ। ਬੰਦੇ ਨੂੰ ਐਂ ਲੱਗਦਾ ਮੈਂ ਆਖਰੀ ਸਾਹਾਂ 'ਤੇ ਹੀ ਆ ਬਸ, ਬਹੁਤ ਬੰਦੇ ਨੂੰ ਔਖਾ ਕਰ ਦਿੰਦੀ ਆ। ਸੋ ਧਰਨ ਦੇ ਲਈ ਅਸੀਂ ਤੁਹਾਨੂੰ ਅੱਜ kalma ਕਲਾਮ ਦੱਸਾਂਗੇ, ਜਿਹਦੇ ਨਾਲ ਕਿ ਪੂਰੀ ਤਰ੍ਹਾਂ ਕੀਲ ਹੋ ਜਾਂਦਾ ਆ। ਅਤੇ ਇਹਨੂੰ ਪਹਿਲਾਂ ਸਿੱਧ ਕਰਨਾ ਪੈਣਾ ਆ। ਵੈਸੇ ਤਾਂ ਇਹ ਸਿੱਧ ਹੀ ਹੁੰਦਾ ਆ, ਪਰ ਪੂਰਾ ਕੰਮ ਨਹੀਂ ਕਰੂਗਾ ਜੇ ਤੁਸੀਂ ਇੱਦਾਂ ਕਰੋਗੇ। ਇਹਨੂੰ ਥੋੜ੍ਹੇ ਦਿਨ 11 ਦਿਨ ਦੀ ਸੇਵਾ ਹੋਊਗੀ ਤੁਹਾਡੀ, 11 ਦਿਨਾਂ ਦੇ ਵਿੱਚ ਤੁਹਾਡਾ ਸਿੱਧ ਹੋ ਜਾਊਗਾ, ਠੀਕ ਹੈ ਜੀ। ਕੋਈ ਭੋਗ ਪ੍ਰਸ਼ਾਦ ਨਹੀਂ ਲੱਗਣਾ, ਕੁਛ ਨਹੀਂ ਲੱਗਣਾ, ਸਿਰਫ 2 ਅਗਰਬੱਤੀਆਂ ਲਾਉਣੀਆਂ ਲੱਗਣੀਆਂ, ਠੀਕ ਹੈ ਜੀ। ਭੋਗ ਪ੍ਰਸ਼ਾਦ ਤੁਸੀਂ ਜੇ ਲਾਉਣਾ ਲਾਸਟ ਵਾਲੇ ਦਿਨ ਲਾਉਣਾ ਆ, ਉਹ ਤੁਹਾਡੇ 'ਤੇ ਡਿਪੈਂਡ ਆ, ਤੁਸੀਂ ਮਿੱਠਾ ਜਿਹੜਾ ਮਰਜ਼ੀ ਭੋਗ ਪ੍ਰਸ਼ਾਦ ਲਾ ਲਿਓ, ਤਾਂ ਵੀ ਜਿਹਦੀ ਤੁਸੀਂ ਧਰਨ ਕੀਲਣੀ ਆ ਉਹ ਤੋਂ ਤੁਸੀਂ ਲਵਾ ਸਕੋ। ਜਿਵੇਂ ਟੌਫੀਆਂ ਲਾ ਲਓ, ਲੱਡੂ ਲਾ ਲਓ, ਠੀਕ ਹੈ ਜੀ, ਕੋਈ ਵੀ ਬਰਫੀ ਲਾ ਲਓ, ਕੋਈ ਜਿਹੜੀ ਚੀਜ਼ ਤੁਸੀਂ ਲਾਉਣੀ ਆ ਉਹ ਤੁਸੀਂ ਲਾਸਟ ਵਾਲੇ ਦਿਨ ਬਸ ਉੱਥੇ ਲਾ ਆਉਣੀ ਨੇ, ਠੀਕ ਹੈ ਜੀ। ਉਹ ਉਨੀ ਕੁ ਲਾਉਣੀ ਆ ਜਿੰਨੀ ਕੁ ਬਈ ਤੁਹਾਡੇ ਕੋਲ ਗਰੀਬ ਤੋਂ ਗਰੀਬ ਬੰਦਾ ਵੀ ਆ ਕੇ ਉਹ ਉਨੀ ਕੁ ਲਾ ਸਕੇ, ਭਾਵੇਂ 1 ਪੀਸ, 2 ਪੀਸ, 4 ਪੀਸ, 5 ਪੀਸ, ਕਿਲੋ, ਅੱਧਾ ਕਿਲੋ, ਇਹ ਤੁਹਾਡੇ 'ਤੇ ਡਿਪੈਂਡ ਕਰਦਾ, ਯਾਨੀ ਕਿ ਲਾਉਣੀ ਉਨੀ ਆ ਜਿਹੜਾ ਗਰੀਬ ਬੰਦਾ ਲਾ ਸਕੇ, ਠੀਕ ਹੈ ਜੀ। ਸੋ ਬਹੁਤ ਵਧੀਆ ਚੀਜ਼ ਆ ਇਹ। ਅਤੇ ਧਰਨ ਦੇ ਲਈ ਜਿਹੜਾ kalma ਕਲਾਮ ਆ ਉਹ ਤੁਹਾਨੂੰ ਮੈਂ ਅੱਗੇ ਦੱਸਦਾ। ਪਹਿਲਾਂ ਇਹਦੀ ਤੁਸੀਂ ਗੱਲਬਾਤ ਸੁਣ ਲਓ ਵੀ ਇਹ ਕਰਨੀ ਕਿਵੇਂ ਆ। ਤੁਸੀਂ ਚਾਨਣ ਦੇ ਵਿੱਚ ਕਿਸੇ ਵੀ ਵੀਰਵਾਰ ਜਾਂ ਐਤਵਾਰ ਤੁਸੀਂ ਇਹ ਸੇਵਾ ਸ਼ੁਰੂ ਕਰ ਲਿਓ। ਸੇਵਾ ਤੁਸੀਂ ਇਹ ਕਰਨੀ ਆ ਪੂਰੇ 11 ਦਿਨ, ਠੀਕ ਆ ਜੀ। 11 ਦਿਨਾਂ ਦੇ ਵਿੱਚ ਘਰੇ ਸੇਵਾ ਨਹੀਂ ਹੋਣੀ ਹੈਗੀ, ਇਹ ਹੋਣੀ ਤੁਹਾਡੀ ਬਾਹਰ ਹੀ ਆ ਸੇਵਾ। ਇਹ ਦਰਿਆ 'ਤੇ ਹੋਊਗੀ, ਇਕਾਂਤ 'ਚ ਹੋਊਗੀ, ਕਿਉਂਕਿ ਇਹ ਕੁਛ ਹੋਰ ਚੀਜ਼ਾਂ ਹੁੰਦੀਆਂ, ਇਹਦਾ ਔਰਾ ਬਣ ਜਾਂਦਾ ਹੁੰਦਾ, ਠੀਕ ਆ ਜੀ।
ਇਹ ਜਿਹੜੇ ਆਪਣੇ ਭਗਤ ਲੋਕ ਨੇ, ਸਾਧੂ ਸੰਤ ਨੇ, ਜਿਹੜੇ ਭਗਤੀ ਕਰਦੇ ਨੇ, ਜਿਹੜੇ ਚੇਲਗਿਰੀ ਕਰਦੇ ਨੇ, ਛਿੱਲੇ ਕੱਢਦੇ ਨੇ, ਧਰਨ ਉਹਨਾਂ ਦੇ ਜ਼ਿਆਦਾ ਪੈਂਦੀ ਹੁੰਦੀ ਹੈ। ਕਿਉਂਕਿ ਜਦੋਂ ਆਪਾਂ ਕੋਈ ਚੀਜ਼ ਨੂੰ ਸਿੱਧ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਆਪਣਾ ਇੱਕ ਵਾਰੀ ਅੰਦਰ ਹਿਲਾ ਦਿੰਦੀ ਹੈ। ਜਿਹੜੇ ਪਾਉਣ ਲਿਆਉਂਦੇ ਆ ਆਪਣੇ ਸਿਰ, ਉਹਨਾਂ ਦੇ ਵੀ ਆਮ ਤੌਰ 'ਤੇ ਇਹ ਪੈ ਜਾਂਦੀ ਆ, ਉਹਨਾਂ ਲਈ ਬਹੁਤ ਵਧੀਆ ਚੀਜ਼ ਆ ਅਤੇ ਹਰ ਕਿਸੇ 'ਤੇ ਪਈ ਹੁੰਦੀ ਆ। ਕਈਆਂ ਨੂੰ ਐਂ ਲੱਗਦਾ ਹੁੰਦਾ ਵੀ ਸਾਨੂੰ ਕੁਛ ਕੱਟਤਾ ਹੈ ਨਾ, ਪਰ ਅਸਲ ਦੇ ਵਿੱਚ ਉਹਨਾਂ ਧਰਨ ਨਾਲ ਹੀ ਸਾਰਾ ਕੁਛ ਹਿੱਲਿਆ ਵਾ ਹੁੰਦਾ ਸਿਸਟਮ। ਇਹ ਸਾਡੇ ਕੋਲ ਇਹੋ ਜਿਹੀਆਂ ਚੀਜ਼ਾਂ ਬਹੁਤ ਆਉਂਦੀਆਂ, ਇਹੋ ਜਿਹੀ ਥਾਂ 'ਤੇ ਗਰਾਰੀ ਫਸ ਜਾਂਦੀ ਆ ਬੰਦੇ ਦੀ। ਠੀਕ ਆ ਜੀ, ਤੁਸੀਂ ਇਹ 11 ਦਿਨ ਦੀ ਸੇਵਾ ਕਰਨੀ ਹੈ। ਚਾਨਣ ਦੇ ਕਿਸੇ ਵੀ ਵੀਰਵਾਰ ਜਾਂ ਐਤਵਾਰ ਸ਼ੁਰੂ ਕਰ ਲੈਣੀ ਆ। ਸ਼ੁਰੂ ਕਰਕੇ ਤੁਸੀਂ ਇਹਨੂੰ ਕਿਤੇ ਬਾਹਰ ਚੱਲਦੇ ਪਾਣੀ ਦੇ ਕੰਢੇ ਤੁਸੀਂ ਕਰ ਲਿਓ ਇਹਨੂੰ। ਠੀਕ ਆ, ਸ਼ੇਰੇ ਖੁਦਾ shah Ali ਸਰਕਾਰ ਜੀ ਦਾ ਇਹ ਮੰਤਰ ਆ, ਜਿਹਦੇ ਨਾਲ ਤੁਸੀਂ ਇਹ ਧਰਨ ਕੀਲਣੀ ਆ। ਮੰਤਰ ਬਹੁਤ ਵਧੀਆ ਆ। ਤੁਸੀਂ ਬਸ ਇਹਦੀਆਂ ਦਿਹਾੜੀ ਦੀਆਂ ਪੰਜ ਪੰਜ ਤਸਬੀਹਾਂ ਕੱਢਣੀਆਂ। ਠੀਕ ਆ, ਪਾਣੀ ਦੇ ਵਿੱਚ, ਪਾਣੀ ਦੇ ਵਿੱਚ ਨਹੀਂ, ਸੌਰੀ, ਪਾਣੀ ਦੇ ਕੰਢੇ ਬਹਿ ਕੇ, ਇਹ ਪਾਣੀ ਦੇ ਕੰਢੇ ਬਹਿ ਕੇ ਅਗਰ ਤੁਹਾਡੇ ਕੋਈ ਖੂਹ ਆ ਕੋਲ, ਤਲਾਅ ਆ ਸਾਫ਼ ਸੁਥਰਾ, ਨਹਿਰ ਆ ਜਾਂ ਦਰਿਆ ਆ, ਜੋ ਵੀ ਆ, ਉਹਦੇ ਕੰਢੇ ਬਹਿ ਕੇ ਪੰਜ ਤਸਵੀਆਂ ਕੱਢਣੀਆਂ, ਦੋ ਅਗਰਬੱਤੀਆਂ ਲਾ ਕੇ। ਠੀਕ ਆ ਜੀ, ਸ਼ੇਰੇ ਖੁਦਾ shah Ali ਸਰਕਾਰ ਨੂੰ ਪਹਿਲਾਂ ਸਲਾਮ ਕਰ ਲੈਣੀ ਆ, ਖਵਾਜਾ ਪੀਰ ਨੂੰ ਸਲਾਮ ਕਰ ਲੈਣੀ ਆ, ਗੌਸ ਪਾਕ ਸਰਕਾਰ ਨੂੰ ਸਲਾਮ ਕਰ ਲੈਣੀ ਆ, ਪੰਜਤਨ ਪਾਕ ਘਰਾਣੇ ਨੂੰ ਸਲਾਮ ਕਰ ਲੈਣੀ ਆ। ਠੀਕ ਆ ਜੀ, ਸਲਾਮ ਬੋਲ ਕੇ ਬਾਅਦ 'ਚ ਤੁਸੀਂ ਇਹ ਜਿਹੜਾ ਮੰਤਰ ਦੱਸੂਗਾ, ਇਹ ਮੰਤਰ ਤੁਸੀਂ ਪੜ੍ਹਨਾ ਆ ਵਿਧੀ ਅਨੁਸਾਰ। ਪੰਜ ਮਾਲਾ ਤੁਸੀਂ ਇੱਕ ਥਾਂ 'ਤੇ ਬਹਿ ਕੇ ਬਿਨਾਂ ਉੱਠੇ ਹਿੱਲੇ ਡੁੱਲੇ ਤੁਸੀਂ ਇਹ ਤਸਵੀਆਂ ਕੱਢਣੀਆਂ। ਮੰਤਰ ਹੈਗਾ ਹੈ ਜੀ, ਮੰਤਰ ਨੋਟ ਕਰ ਲਓ। ਹਜ਼ਰਤ ਬੀਬੀ ਫਾਤਮਾ ਮਦਦ ਅਲੀ ਸ਼ੇਰ, ਨਾਪ ਗੋਲਾ ਟਿਕਾਣੇ ਲਿਆਓ, ਜਰਾ ਨਾ ਲਾਣੀ ਦੇਰ, ਬਿਸਮਿੱਲਾ ਯਾ ਅੱਲਾ, ਬਿਸਮਿੱਲਾ ਯਾ ਅੱਲਾ, ਬਿਸਮਿੱਲਾ ਯਾ ਅੱਲਾ। ਠੀਕ ਹੈ ਜੀ, ਇਹ ਤਿੰਨ ਦਫਾ ਕਹਿਣਾ ਹੈ ਬਿਸਮਿੱਲਾ ਯਾ ਅੱਲਾ। ਦੁਬਾਰਾ ਸੁਣ ਲਓ, ਹਜ਼ਰਤ ਬੀਬੀ ਫਾਤਮਾ ਮਦਦ ਅਲੀ ਸ਼ੇਰ, ਨਾਪ ਗੋਲਾ ਟਿਕਾਣੇ ਲਿਆਓ, ਜਰਾ ਨਾ ਲਾਣੀ ਦੇਰ, ਬਿਸਮਿੱਲਾ ਯਾ ਅੱਲਾ, ਬਿਸਮਿੱਲਾ ਯਾ ਅੱਲਾ, ਬਿਸਮਿੱਲਾ ਯਾ ਅੱਲਾ। ਇੰਨਾ ਕੁ ਇਹ kalma ਕਲਾਮ ਆ, ਬੜਾ ਵਧੀਆ kalma ਕਲਾਮ ਆ। ਮਿੰਟੋ ਮਿੰਟੀ ਧਰਨ ਟਿਕਾਣੇ 'ਤੇ ਕੀਲ ਹੋ ਜੂਗੀ ਇਹ। ਠੀਕ ਹੈ ਜੀ, ਭੁੱਖ ਭੁੱਖ ਐਨ ਵਧੀਆ ਲੱਗੂਗੀ। ਜੋ ਤੁਹਾਨੂੰ ਪ੍ਰੋਬਲਮ ਹੁੰਦੀ ਹੈ ਧਰਨ ਦੇ ਕਾਰਨ, ਉਹ ਮੁੜ ਕੇ ਦੁਬਾਰਾ ਕਦੇ ਹੋਊਗੀ ਨਹੀਂ, ਸਾਰੀ ਜ਼ਿੰਦਗੀ ਲਈ ਕੀਲੀ ਜਾਊਗੀ, ਸਾਰੀ ਜ਼ਿੰਦਗੀ ਲਈ ਉਹਦਾ ਬੰਨਣ ਹੋ ਜਾਊਗਾ। ਅਤੇ ਜਿੱਦਣ ਤੁਹਾਡਾ ਲਾਸਟ ਦਿਨ ਹੋਊਗਾ, 11ਵਾਂ ਦਿਨ ਹੋਊਗਾ ਸੇਵਾ ਕਰਦੇ ਕਰਦੇ, ਉਸ ਦਿਨ ਤੁਸੀਂ, ਮੈਂ ਤੁਹਾਨੂੰ ਪਹਿਲੇ ਹੀ ਦੱਸਤਾ, ਦੋ ਲੱਡੂ, ਦੋ ਬਰਫੀ ਜਾਂ ਕੋਈ ਵੀ ਦੋ ਟੌਫੀਆਂ, ਜਿਹੜੀ ਚੀਜ਼ ਤੁਹਾਡੇ ਕੋਲ, ਯਾਨੀ ਗਰੀਬ ਤੋਂ ਗਰੀਬ ਬੰਦਾ ਵੀ ਧੰਨ ਕਢਾਉਣ ਆ ਗਿਆ ਅਤੇ ਉਹ ਆਪਣੀ ਗੁੰਜਾਇਸ਼ ਦੇ ਹਿਸਾਬ ਨਾਲ ਲਾ ਸਕੇ। ਇੱਕੋ ਹੀ ਚੀਜ਼ ਲਾਇਓ, ਫਿਰ ਇਹ ਨਹੀਂ ਹੈਗਾ ਵੀ ਹੁਣ ਆਹ ਦੇ ਦੇ, ਹੁਣ ਆਹ ਦੇ ਦੇ, ਨਾ। ਜਿਹੜੀ ਤੁਸੀਂ ਚੀਜ਼ ਲਾਓਗੇ ਇੱਕ ਵਾਰੀ, ਉਹ ਚੀਜ਼ ਲਾ ਕੇ ਉਹ ਤੋਂ ਬਾਅਦ ਤੁਸੀਂ ਉਹੀ ਅਗਲੇ ਤੋਂ ਲਵਾ ਦੇਣੀ, ਲੈ ਭਾਈ ਆਹ ਚੀਜ਼ ਲਾ ਦੇ ਆਪਣੀ, ਤੇਰਾ ਭਲਾ ਹੋ ਜਾਊਗਾ। ਠੀਕ ਆ ਜੀ। ਸੋ ਇਹਨੂੰ ਕੱਢਣ ਦਾ ਤਰੀਕਾ ਕੀ ਆ, ਬੰਦੇ ਨੂੰ ਜਿਹਦੀ ਧਰਨ ਕੱਢਣੀ ਆ ਉਹਨੂੰ ਲੰਬਾ ਪਾ ਲੈਣਾ ਸਪਾਟ, ਅਤੇ ਕੋਈ ਝੱਗਾ ਝੁੱਗਾ ਚੱਕਣ ਦੀ ਲੋੜ ਨਹੀਂ, ਕੁਛ ਨਹੀਂ ਕਰਨ ਦੀ ਲੋੜ ਇਹੋ ਜਿਹਾ, ਕੋਈ ਹੱਥ ਲਾਉਣ ਦੀ ਲੋੜ ਨਹੀਂ ਬੰਦੇ ਨੂੰ। ਠੀਕ ਆ ਜੀ, ਧਰਨ ਇੱਕ ਵਾਰੀ ਚੈੱਕ ਜ਼ਰੂਰ ਕਰ ਲੈਣੀ ਆ, ਉਹਦੇ ਪਈ ਆ ਕਿ ਨਹੀਂ ਪਈ। ਉਹ ਚੈੱਕ ਕਰਨ ਦਾ ਤਰੀਕਾ ਹੁੰਦਾ, ਹੁਣ ਮਰਦਾਂ ਤਾਂ ਮੈਨੂੰ ਪਤਾ, ਲੇਡੀਜ਼ ਦੇ ਤਾਂ ਚਲੋ ਹੱਥ ਲਾ ਕੇ ਚੈੱਕ ਹੋਊਗਾ।
ਅਤੇ ਉਹ ਮੈਂ ਤਰੀਕਾ ਤੁਹਾਨੂੰ ਕਿਵੇਂ ਦੱਸਾਂ ਮੈਨੂੰ ਨਹੀਂ ਪਤਾ। ਮਰਦਾਂ ਦੇ ਹੁੰਦਾ ਆ, ਆਪਣੀ ਜਿਹੜੀ ਛਾਤੀ ਹੁੰਦੀ ਆ, ਇੱਕ ਧੁੰਨੀ ਤੋਂ ਛਾਤੀ ਤੱਕ, ਸੱਜੀ ਛਾਤੀ ਤੱਕ ਸੂਤ ਲਾ ਲੈਣਾ, ਉੱਥੇ ਹੀ ਲਾ ਕੇ ਫਿਰ ਖੱਬੀ ਨੂੰ ਲਾ ਲੈਣਾ। ਜੇ ਦੋਨਾਂ ਪਾਸੇ ਫਰਕ ਆਉਂਦਾ ਆ ਤਾਂ ਸਮਝੋ ਧਰ ਪਈ ਹੋਈ ਆ। ਇੱਕ ਹੱਥਾਂ ਨਾਲ ਦੇਖਣ ਦਾ ਜੁਗਾੜ ਵੀ ਹੁੰਦਾ ਆ ਅਤੇ ਹੱਥਾਂ ਤੋਂ ਨਿਕਲ ਜਾਂਦੀ ਹੁੰਦੀ ਆ। ਚਲੋ ਉਹ ਤਾਂ ਇੱਕ ਹੋਰ ਤਰ੍ਹਾਂ ਦਾ ਢੰਗ ਵਾ, ਉਹ ਮੈਂ ਇੱਦਾਂ ਦਾ ਦੱਸ ਨਹੀਂ ਸਕਦਾ, ਜਾਂ ਤਾਂ ਲਾਈਵ 'ਤੇ ਕਿਸੇ ਦਿਨ ਤੁਹਾਨੂੰ ਉਹ ਫਿਰ ਲਾਈਵ ਦੱਸੂੰਗਾ ਵੀਡੀਓ 'ਤੇ, ਅਤੇ ਉਹ ਤੁਸੀਂ ਦੇਖ ਲਿਓ। ਠੀਕ ਆ ਜੀ। ਜਾਣੀ ਕਿ ਇਹ ਚੀਜ਼ ਵਾ। ਅਤੇ ਜਿਹਦੇ ਲੱਗਦਾ ਵੀ ਸਾਡੇ ਧਰਨ ਪਈ, ਜਿਵੇਂ ਲੇਡੀਜ਼ ਆ ਗਈ, ਚਲੋ ਆਪਾਂ ਹੱਥ ਲੱਗਦਾ ਨਹੀਂ ਦੇ ਸਕਦੇ ਕਿਉਂਕਿ ਆਪਾਂ ਕਲਮੇ ਕਲਾਮ ਕਰਦੇ ਹੁੰਦੇ ਹਾਂ, ਲੇਡੀਜ਼ ਨੂੰ ਹੱਥ ਨਹੀਂ ਲਾ ਸਕਦੇ ਹੈਗੇ, ਅਤੇ ਊਂ ਵੀ ਇਹ ਕੰਮ ਗਲਤ ਹੀ ਹੁੰਦਾ। ਹੱਥ ਕਿਸੇ ਨੂੰ ਲਾਉਣ ਦੀ ਲੋੜ ਨਹੀਂ। ਜਿਹੜਾ ਕਹਿੰਦਾ ਵੀ ਮੇਰੇ ਧਰ ਪਈ ਆ, ਧਰਨ ਬਣਾਉਣੀ ਆ, ਕਲਾਉਣੀ ਆ, ਅਗਲੇ ਨੂੰ ਐ ਸਪਾਟ ਥੱਲੇ ਲੰਬਾ ਪਾ ਲਓ, ਕੋਈ ਕੱਪੜੇ ਉੱਪਰ ਥੱਲੇ ਕਰਨ ਦੀ ਲੋੜ ਨਹੀਂ। ਇੱਦੀ ਕੋਲ ਆਪਣੇ ਚੌਂਕੜਾ ਮਾਰ ਕੇ ਤੁਸੀਂ ਬਹਿ ਜਾਣਾ। ਬਹਿ ਕੇ ਉੱਥੇ ਤੁਸੀਂ 5 ਦਫਾ ਬੋਲਣਾ ਮੰਤਰ, 5 ਦਫਾ ਹੀ ਫੂਕਾਂ ਮਾਰਨੀ ਆ ਪੇਟ ਦੇ ਉੱਤੇ। ਫੂਕਾਂ ਮਾਰ ਕੇ ਉਹਦੀ ਧਰਨ ਉਸੇ ਟਾਈਮ ਟਿਕਾਣੇ ਪਊਗੀ, ਦੁਬਾਰਾ ਉਹਦੇ ਸਾਰੀ ਜ਼ਿੰਦਗੀ ਧਰ ਨਹੀਂ ਪਊਗੀ। ਅਤੇ ਜਿਹੜਾ ਤੁਸੀਂ ਆਪਣਾ 11ਵੇਂ ਦਿਨ ਤੁਸੀਂ ਭੋਗ ਪ੍ਰਸ਼ਾਦ ਜਿਹੜਾ ਵੀ ਤੁਸੀਂ ਕੋਈ ਲਾਇਆ ਹੋਇਆ, ਉਹ ਉਹਨੂੰ ਕਹਿ ਦੇਣਾ ਵੀ ਤੁਸੀਂ ਆਹ ਜਾ ਕੇ ਘਰੇ ਲਾ ਦੇ। ਉਸੇ ਦਿਨ ਲਾਉਣਾ ਜਿੱਦਣ ਤੁਹਾਡੇ ਉਹ ਕਢਾ ਕੇ ਜਾਊਗਾ ਉਸੇ ਦਿਨ ਕੱਢ ਤੁਸੀਂ ਜਿਹੜੇ ਮਰਜ਼ੀ ਦਿਨ ਸਕਦੇ ਹੋ, ਕੋਈ ਇਹਦੀ ਦਿੱਕਤ ਨਹੀਂ ਵੀ ਆਹ ਦਿਨ ਅੱਗੇ ਕੱਢਣੀ ਆ ਨਾ, ਜਿਹੜੇ ਮਰਜ਼ੀ ਦਿਨ ਕੱਢ ਸਕਦੇ ਹੋ। ਪਰ ਉਹ ਜਿੱਦਣ ਕਢਵਾਈ ਆ ਅਗਲੇ ਨੇ ਉੱਦਣ ਹੀ ਜਾ ਕੇ ਘਰੇ ਆਪਣਾ ਉਹ ਭੋਗ ਪ੍ਰਸ਼ਾਦ ਲਾ ਦੇਵੇ, ਜਾਂ ਮੰਦਰ 'ਚ ਦੇ ਆਵੇ, ਜਾਂ ਕਿਸੇ ਜਵਾਕਾਂ ਜੁੱਕਾਂ ਨੂੰ ਵੰਡ ਦੇਵੇ, ਕੁਛ ਵੀ ਕਰ ਲਵੇ, ਇਹ ਆਪਦੀ ਮਰਜ਼ੀ ਅਗਲੇ ਇੱਛਾ, ਜਾਂ ਦਰਿਆ ਪਾਣੀ 'ਤੇ ਲਾਇਆ ਹੋਵੇ। ਠੀਕ ਆ ਜੀ। ਇੰਨੀ ਕੁ ਵਿਧੀ ਆ, ਇੰਨੀ ਕੁ ਗੱਲਬਾਤ ਆ। ਇਹਨੂੰ ਤੁਸੀਂ ਆਪਦੇ ਕੋਲ ਨੋਟ ਕਰਕੇ ਫਿਰ ਇਹਦਾ ਪੂਰੀ ਸਿੱਧੀ ਕਰਨੀ ਆ ਵਿਧੀ ਨਾਲ। ਠੀਕ ਆ ਜੀ। ਅਤੇ ਇਹਨਾਂ ਦੁਨੀਆ ਦਾ ਬਹੁਤ ਭਲਾ ਹੋਊਗਾ। ਸਾਡੇ ਕੋਲ ਹਰੇਕ ਤਰ੍ਹਾਂ ਦਾ kalma ਕਲਾਮ ਮੰਤਰ ਤੰਤਰ ਪਿਆ ਆ। ਜੇ ਮੈਂ ਆਹ ਤਾਂ ਪਾ ਰਿਹਾ ਅੱਜ ਕਿਉਂਕਿ ਮੇਰੇ ਕੋਲ ਇਹ ਗੱਲਾਂ ਬਹੁਤ ਆਉਂਦੀਆਂ ਧਰਨ ਵਾਲੀਆਂ, ਧਰਨ ਵਾਲੇ ਲੋਕ ਬਹੁਤ ਜ਼ਿਆਦਾ ਆਉਂਦੇ ਨੇ। ਸੋ ਮੈਂ ਸੋਚਿਆ ਵੀ ਇਹ ਥਾਂ ਥਾਂ 'ਤੇ ਹੀ ਅੱਜ ਕੱਲ੍ਹ ਇਹ ਬਿਮਾਰੀ ਚੱਲੀ ਹੋਈ ਆ ਧਰਨ ਦੀ, ਆਮ ਤੌਰ 'ਤੇ ਹੀ ਪੈ ਜਾਂਦੀ ਆ, ਕਮਜ਼ੋਰੀਆਂ ਹਰੇਕ ਨੂੰ ਹੀ ਆ। ਠੀਕ ਆ ਜੀ। ਸੋ ਇਹ ਮੈਂ ਤੁਹਾਡੇ ਤੱਕ ਪਹੁੰਚਦੀ ਕਰਾਂ ਅਤੇ ਤੁਸੀਂ ਵੀ ਹਰੇਕ ਜਗ੍ਹਾ ਆਪਣਾ ਬਹਿ ਕੇ ਇਹ ਕੰਮ ਕਰ ਸਕੋ, ਦੁਨੀਆ ਦਾ ਭਲਾ ਕਰਦੇ। ਇਹ ਵੀ ਬਹੁਤ ਵਧੀਆ ਭਲਾ ਆ। ਜਾਦੂ ਟੂਣਿਆਂ ਤੋਂ ਲੋਕਾਂ ਨੂੰ ਬਚਾਉਣਾ ਹੀ ਬਚਾਉਣਾ, ਇਹ ਵੀ ਇੱਕ ਬਹੁਤ ਵਧੀਆ ਕਲਾ ਆ, ਬਹੁਤ ਵਧੀਆ ਢੰਗ ਵਾ ਦੁਨੀਆ ਦਾ ਇਹਦੇ ਨਾਲ ਭਲਾ ਕਰਨ ਦਾ। ਠੀਕ ਆ ਜੀ। ਸੋ ਇੱਦਾਂ ਹੀ ਚੀਜ਼ਾਂ ਮੈਂ ਤੁਹਾਡੇ ਲਈ ਹੋਰ ਲੈ ਕੇ ਆਉਂਦਾ ਰਹੂੰਗਾ। ਦਿਓ ਇਜਾਜ਼ਤ ਜੀ। ਜੈ ਪੀਰਾਂ ਦੀ, ਜੈ ਸਰਕਾਰਾਂ ਦੀ।